Samrala ਬਾਈਪਾਸ ਪਿੰਡ ਚਹਿਲਾਂ ਦੇ ਕੋਲ ਭਿਆਨਕ ਸੜਕੀ ਹਾਦਸਾ ਵਾਪਰਿਆ ਹੈ। ਐਲੀਵੇਟਡ ਪੁਲ ਤੇ ਖੜੀਆਂ ਦੋ ਮਹਿਲਾਵਾਂ ਤੇ ਇੱਕ ਮਾਸੂਮ ਬੱਚੇ ਨੂੰ ਤੇਜ਼ ਰਫ਼ਤਾਰ ਕਾਰ ਨੇ ਦਰੜ ਦਿੱਤਾ ਹੈ। ਇਸ ਹਾਦਸੇ ਦੇ ਵਿੱਚ ਤਿੰਨਾਂ ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਿੰਨਾਂ ਦੀ ਮ੍ਰਿਤਕ ਸਰੀਰ ਨੂੰ ਕਬਜ਼ੇ ਵਿੱਚ ਲੈ ਲਿਆ ਹੈ ਅਤੇ ਪੋਸਟਮਾਰਟਮ ਦੇ ਲਈ ਸਮਰਾਲਾ ਦੇ ਹਸਪਤਾਲ ਭੇਜ ਦਿੱਤਾ ਗਿਆ ਹੈ। ਮ੍ਰਿਤਕ ਉਤਰਾਖੰਡ ਦੇ ਵਾਸੀ ਦੱਸੇ ਜਾ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਕਾਰ ਚਾਲਕ ਨੇ ਸ਼ਰਾਬ ਪੀਤੀ ਹੋਈ ਸੀ, ਜਿਸ ਨੂੰ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ।
क्या नाम है आपका?
आसिफ।
ये दो की मौत हुई है, ये आपके क्या लगते थे और कैसे ये घटना हुई है?
हाँ जी, ये पड़ोसी है।
पड़ोसी। आप कहाँ के रहने वाले हो आप?
मैं तो यूपी का रहने वाला हूँ और ये ludhiana रहता है टोका, ये भी यूपी के रहने वाले हैं।
और यहाँ आप Samrala में कैसे है?
ये आ रही थी ना, ये पैदल आ रही थी, ये हेलमेट है, बोले तो ले आओ, ऐसी 2 मिनट मतलब थक गए थे, तो पैदल ही चलते हैं तुरते हैं, तो पीछे गड्डी वाला मर गया।
आप कहाँ से आए थे ये इकट्ठे हुए?
ये वहाँ से आए थे, अभी लुधियाने से गए सवेरे ਉੱਥੇ ਹਾਈ ਕੋਰਟ, ਉੱਥੇ ਗਵਾਹੀ ਸੀਗੀ ਕੁੜੀ ਦੀ, ਉੱਥੇ ਗਈ ਸੀਗੀ।
ठीक है। उनके नाम क्या थे दोनों के?
ਇੱਕ का ਪੂਜਾ ਸੀਗਾ ਤੇ ਆਂਟੀ का मैं पूछ के
अच्छा, और जो बच्चा था उसका क्या नाम था?
ਬੱਚਾ ਛੋਟਾ ਸੀਗਾ, ਉਹਨੂੰ ਜਾਨ ਜਾਨ ਕਹਿੰਦੇ ਸੀਗੇ।
उसको अब आप यहाँ पर उतार कर गए थे क्या हेलमेट?
हाँ जी, हाँ जी। नहीं, वो कहते हैं हाथ पैर सीधे हो जाएंगे मेरे। वो तो दिन दूर से बैठे थे ना वो,
उनके घर में और कौन कौन?
उनके हस्बैंड है।
हस्बैंड है। उनको पता लग गया?
नहीं पता करना देना, पता ही नहीं।
अभी पता नहीं लगा। कितनी उम्र कितनी कितनी की?
उम्र तो जी वही बताएंगे, मेरे को आइडिया नहीं।
अब आपको पता चला कि तीनों की मौत हो गई है, अब आप क्या कार्रवाई करवाने की मांग कर रहे
अरे भैया उन्होंने घर वालों ने आन दो, फिर देखते हैं कि।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ, ਕੀ ਮਾਮਲਾ ਹੋਇਆ ਪੂਰਾ ਜੇ ਘਟਨਾ ਵਾਪਰੀ ਹੈ, ਤਿੰਨ ਦੀ ਮੌਤ ਹੋਈ ਹੈ?
ਇਹ ਬਾਈਪਾਸ ਦੇ ਉੱਪਰ ਜਿਹੜਾ ਨਾਲ ਫਲਾਈਓਵਰ ਆ, ਇਹਦੇ ਸਾਡੇ ਸਾਹਮਣੇ ਸਾਡੇ ਦੀ ਫੈਕਟਰੀ ਆ ਤੇ ਮੈਨੂੰ ਇੱਕਦਮ ਹਿੱਟ ਦੀ ਆਵਾਜ਼ ਆਈ ਤਾਂ ਮੈਂ ਬਾਹਰ ਆ ਕੇ ਦੇਖਿਆ ਤਾਂ ਇਹ ਗੱਡੀ ਤਕਰੀਬਨ 100-150 ਦੀ ਸਪੀਡ 'ਤੇ ਆ ਰਹੀ ਸੀ ਤੇ ਦੋ ਲੇਡੀਜ਼ ਤੇ ਇੱਕ ਬੱਚਾ ਪੁਲ ਦੇ ਉੱਪਰ ਨੀਚੇ ਵਾਲੇ ਪਾਸੇ ਨੂੰ ਦੇਖ ਰਿਹਾ ਸੀ ਤੇ ਇਹਨੇ ਪਿੱਲਰ ਦੇ ਨਾਲ ਉਹਨੂੰ ਹਿੱਟ ਕਰਕੇ ਘੜੀਸਦਾ ਹੋਇਆ ਲੈ ਕੇ ਗਿਆ ਜੀ ਗੱਡੀ ਵਾਲਾ।
ਤਿੰਨਾਂ ਦੀ ਮੌਤ ਹੋ ਗਈ ਹੈ।
ਤਿੰਨਾਂ ਦੀ ਮੌਕੇ 'ਤੇ ਮੌਤ ਹੋ ਗਈ।
ਕੀ ਤੁਹਾਨੂੰ ਕਾਰਨ ਲੱਗਦਾ ਹੈ ਕਿ ਕਾਰ ਤੇ ਸਪੀਡ ਸੀਗੀ ਕਿ ਨਸ਼ਾ ਵਗੈਰਾ ਕੀਤਾ ਸੀ, ਕੀ ਲੱਗਦਾ?
ਕਾਰ ਓਵਰ ਸਪੀਡ ਸੀਗੀ ਤੇ ਜਦੋਂ ਅਸੀਂ ਗੱਡੀ ਡਰਾਈਵਰ ਨੀਚੇ ਉਤਰਿਆ ਤਾਂ ਅਸੀਂ ਸਮੈਲ ਕੀਤਾ ਤਾਂ ਉਹਦੀ ਡਰਿੰਕ ਕੀਤੀ ਹੋਈ ਸੀ।
ਨਹੀਂ ਕੀਤੀ। ਹੋਰ ਵੀ ਕੋਈ ਲੱਗਦਾ ਕਿ ਨਸ਼ੀਲਾ ਪਦਾਰਥ ਕੀਤਾ ਹੋ ਸਕਦਾ?
ਬਿਲਕੁਲ, ਜਦੋਂ ਬਾਕੀ ਉਹਦੀ ਚੈਕਿੰਗ ਕੀਤੀ ਗਈ ਹੈ ਤਾਂ ਉਹਦੀ ਜੇਬ ਤੋਂ ਕੈਪਸੂਲ ਵੀ ਨਿਕਲੇ।
ਮਤਲਬ ਕਿ ਜੋ ਜਿੰਨੇ ਡੈਥ ਹੋਈ ਹੈ ਪ੍ਰਵਾਸੀ ਸੀ?
ਜੀ, ਪ੍ਰਵਾਸੀ ਲੱਗਦੇ ਮੈਨੂੰ।
ਹਾਂਜੀ, ਮੈਂ ਏਐਸਆਈ ਕੇਸ ਸਿੰਘ, ਮੈਂ PVR 112 ਤੇ ਡਿਊਟੀ ਕਰ ਰਿਹਾ ਸਮਰਾਲੇ ਏਰੀਏ 'ਚ।
ਜਿਹਨੇ ਘਟਨਾ ਵਾਪਰੀ ਹੈ, ਤਿੰਨ ਜਣੇ ਦੀ ਮੌਤ ਹੋਈ ਹੈ ਬਾਈਪਾਸ ਤੇ, ਕੀ ਮਾਮਲਾ ਹੋਇਆ?
ਜੀ। ਤੇ ਅਸੀਂ ਇੱਥੇ ਚੌਂਕ 'ਚ ਖੜ੍ਹੇ ਸੀਗੇ, ਸਾਨੂੰ ਕਾਲ ਆਈ 112 ਤੋਂ, ਕਹਿੰਦੇ ਇੱਥੇ accident ਹੋ ਗਿਆ। ਅਸੀਂ ਤੁਰੰਤ ਉੱਥੋਂ ਜਦ ਕੱਢਿਆ, ਗੱਡੀ ਕੱਢੀ, ਉਹ ਕਹਿੰਦੇ ਵੀ 100 ਇੱਥੇ ਪੁੱਛਿਆ ਉਹਨਾਂ ਨੂੰ ਵੀ ਕਿੱਥੋਂ ਹੋਇਆ, ਕੀ ਗੱਲ ਹੋਈ, ਉਹ ਕਹਿੰਦੇ accident ਹੋ ਗਿਆ ਚਾਹਲਾਂ ਪੁਲ ਦੇ ਉੱਪਰ। ਅਸੀਂ ਜਦੇ ਤਕਰੀਬਨ ਸਾਨੂੰ 2 ਕੁ ਮਿੰਟ ਲੱਗੇ ਹੋਣਗੇ, 2-2.5 ਮਿੰਟ। ਜਦੋਂ ਅਸੀਂ ਉਰੇ ਪਹੁੰਚੇ, ਜਾ ਕੇ ਦੇਖਿਆ ਦੋ ਲੇਡੀਜ਼ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਮੌਕੇ 'ਤੇ ਹੀ, ਬਹੁਤ ਬੁਰੀ ਤਰ੍ਹਾਂ ਮਤਲਬ ਉਹਨਾਂ ਦਾ ਸੀਗਾ ਹੋਇਆ accident. ਅਤੇ ਇੱਕ ਛੋਟਾ ਬੱਚਾ ਸੀਗਾ, 2.5 ਸਾਲ ਦਾ ਹੋਊਗਾ, ਉਹਦੀ ਇੱਕ ਲੱਤ ਕੱਟੀ ਗਈ ਅਤੇ ਉਹ ਵੀ ਡੈੱਡ ਸੀਗਾ।
ਆਇਡੈਂਟੀਫਿਕੇਸ਼ਨ ਹੋ ਚੁੱਕੀ ਹੈ ਜੀ ਤਿੰਨਾਂ ਦੀ?
ਹਾਂ, ਇਹ ਵੈਸੇ ਲੁਧਿਆਣੇ ਦੇ ਰਹਿਣੇ ਵਾਲੇ ਆ, ਹੈਗੇ ਪ੍ਰਵਾਸੀ ਨੇ, ਉੱਦਾਂ ਪਿੱਛੋਂ ਉੱਤਰਾਖੰਡ ਯੂਪੀ ਦੇ ਨੇ, ਅਤੇ ਇਹ ਪਤਾ ਲੱਗਿਆ ਹਜੇ ਤੱਕ।
ਜਿਹਦੇ ਘਟਨਾ ਦੇ ਕੋਲ ਖੜੇ ਜੋ ਲੋਕ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜਾ ਜੋ ਕਾਰ ਵਾਲਾ ਓਵਰ ਸਪੀਡ ਤੇ ਸੀ ਤੇ ਨਸ਼ਾ ਕੀਤਾ ਹੋਇਆ ਸੀ, ਠੀਕ ਹੈ?
ਵੈਸੇ ਤਾਂ ਉਹ ਓਵਰ ਸਪੀਡ ਦੱਸਦੇ ਨੇ, ਅਤੇ ਬਾਕੀ ਉਹਨੂੰ ਲੈ ਗਏ, ਅਸੀਂ ਮੌਕੇ 'ਤੇ ਫੜ ਲਿਆ ਉਹਨੂੰ ਵੀ, ਮੌਕੇ 'ਤੇ ਫੜ ਕੇ ਹੁਣ ਥਾਣੇ ਲੈ ਗਏ ਆ। ਬਾਕੀ ਜੋ ਵੀ ਕਾਰਵਾਈ ਬਣਦੀ ਆ ਉਹ ਕਰਨਗੇ, ਹੈ ਨਾ।